ਬਾਬਾ ਕਲਿਆਣ ਚੰਦ ਸੋਚਦੇ ਹਨ ਕਿ ਨਾਨਕ ਦੀ ਉਮਰ ਪੜ੍ਹਨ ਯੋਗ ਹੋ ਗਈ ਹੈ। ਨਾਨਕ ਦੀ ਪੜ੍ਹਾਈ ਲਿਖਾਈ ਦਾ ਕੋਈ ਪ੍ਰਬੰਧ ਕੀਤਾ ਜਾਵੇ। ਕੋਈ ਉਸਤਾਦ ਲੱਭਿਆ ਜਾਵੇ। ਨਾਨਕ ਜੀ ਨੂੰ ਕਿਸੇ ਪਾਂਧੇ ਦੇ ਕੋਲ ਭੇਜਿਆ ਜਾਵੇ। ਇਹ ਕੁਝ ਲੇਖਾ-ਜੋਖਾ ਕਰਨਾ ਸਿੱਖ ਲੈਣਗੇ, ਨਾਲੇ ਮੇਰਾ ਕੰਮ-ਕਾਜ ਸੰਭਾਲਣਗੇ। ਜਿਨ੍ਹਾਂ ਪਿੰਡਾਂ ਦੇ ਪਟਵਾਰੀ ਦਾ ਕੰਮ ਮੇਰੇ ਕੋਲ ਹੈ, ਉਹ ਮੇਰੇ ਤੋਂ ਬਾਅਦ ਨਾਨਕ ਨੇ ਹੀ ਕਰਨਾ ਹੈ। ਮੈਂ ਗੋਪਾਲ ਪਾਂਧੇ ਕੋਲ ਜਾ ਕੇ ਆਉਂਦਾ ਹਾਂ। ਉਸ ਨੂੰ ਕਹਿੰਦਾ ਹਾਂ ਕਿ ਨਾਨਕ ਨੂੰ ਚੰਗੀ ਤਰ੍ਹਾਂ ਹਿਸਾਬ-ਕਿਤਾਬ ਸਿਖਾ ਦੇਵੇ। ਕਲਿਆਣ ਚੰਦ ਜੀ ਇਹ ਸਭ ਆਪਣੇ ਹਿਰਦੇ ਵਿੱਚ ਵਿਚਾਰ ਰਹੇ ਹਨ। ਦੂਸਰਾ ਦਿਨ ਹੋਇਆ ਹੈ, ਬਾਬਾ ਕਲਿਆਣ ਚੰਦ ਜੀ ਮਾਤਾ ਜੀ ਨੂੰ ਕਹਿਣ ਲੱਗੇ, ਮੈਂ ਨਾਨਕ ਨੂੰ ਅੱਜ ਮਦਰਸੇ ਲੈ ਕੇ ਜਾਣਾ ਹੈ, ਤੁਸੀਂ ਇਸ ਨੂੰ ਤਿਆਰ ਕਰ ਦੇਵੋ। ਮਾਤਾ ਜੀ ਨੇ ਇੱਕ ਥਾਲੀ ਚੌਲਾਂ ਦੀ ਭਰ ਕੇ ਉਸ ਉੱਪਰ ਗੁੜ ਰੱਖ ਕੇ ਕਲਿਆਣ ਚੰਦ ਜੀ ਨੂੰ ਫੜਾ ਦਿੱਤੀ ਹੈ, ਜੋ ਸਤਿਕਾਰ ਅਤੇ ਭੇਟਾ ਵਜੋਂ ਪਾਂਧੇ ਨੂੰ ਦੇਣੀ ਹੈ, ਅਤੇ ਨਾਨਕ ਜੀ ਨੂੰ ਨਵੇਂ ਬਸਤਰ ਪਹਿਨਾਏ। ਨਾਨਕ ਜੀ ਪਿਤਾ ਜੀ ਦੀ ਉਂਗਲ ਫੜ ਕੇ ਮਦਰਸੇ ਵੱਲ ਜਾ ਰਹੇ ਹਨ। ਪਿਤਾ ਜੀ ਗੁਰੂ ਨਾਨਕ ਜੀ ਨੂੰ ਗੋਪਾਲ ਪਾਂਧੇ ਕੋਲ ਲੈ ਕੇ ਪਹੁੰਚੇ। ਪਾਂਧੇ ਨੇ ਬਾਬਾ ਕਲਿਆਣ ਚੰਦ ਜੀ ਨੂੰ ਨਮਸਕਾਰ ਕੀਤੀ ਹੈ। ਬਾਬਾ ਕਲਿਆਣ ਚੰਦ ਜੀ ਕਹਿਣ ਲੱਗੇ, ਪਾਂਧਾ ਜੀ, ਆਹ ਮੇਰਾ ਪੁੱਤਰ ਹੈ, ਤੁਸੀਂ ਇਸ ਨੂੰ ਪੜ੍ਹਾਉਣਾ ਹੈ। ਨਾਨਕ ਜੀ ਪਾਂਧੇ ਕੋਲ ਬੈਠ ਗਏ ਹਨ। ਕਲਿਆਣ ਚੰਦ ਜੀ ਕਹਿਣ ਲੱਗੇ, ਤੁਸੀਂ ਇਹਨਾਂ ਨੂੰ ਸਭ ਕੁਝ ਸਿਖਾ ਦੇਵੋ, ਮੈਂ ਤੁਹਾਨੂੰ ਬਹੁਤ ਭੇਟਾਵਾਂ ਦੇਵਾਂਗਾ। ਉਪਰੰਤ ਬਾਬਾ ਕਲਿਆਣ ਚੰਦ ਜੀ ਗੁਰੂ ਨਾਨਕ ਜੀ ਨੂੰ ਪਾਂਧੇ ਕੋਲ ਛੱਡ ਕੇ ਘਰ ਚਲੇ ਗਏ ਹਨ। ਪਾਂਧੇ ਨੇ ਆਪਣੀ ਧਾਰਮਿਕ ਰੀਤੀ ਕਰਕੇ ਨਾਨਕ ਜੀ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਹੈ। ਪਾਂਧਾ ਗੁਰੂ ਨਾਨਕ ਜੀ ਨੂੰ ਕਹਿਣ ਲੱਗਾ, ਤੁਸੀਂ ਮੇਰੇ ਪਿੱਛੇ ਪਿੱਛੇ ਬੋਲਣਾ ਹੈ, ਇਸ ਤਰ੍ਹਾਂ ਤੁਹਾਨੂੰ ਪੜ੍ਹਾਈ ਆ ਜਾਵੇਗੀ। ਗੋਪਾਲ ਪਾਂਧਾ ਨਾਨਕ ਜੀ ਨੂੰ ਵੇਖ ਉਹਨਾਂ ਦਾ ਮਸਤਕ ਪਹਿਚਾਣ ਗਿਆ ਕਿ ਇਹ ਬੱਚਾ ਬਹੁਤ ਮਤਵਾਨ ਹੈ। ਮਨ ਵਿੱਚ ਸੋਚਣ ਲੱਗਾ, ਮੈਨੂੰ ਲੱਗਦਾ ਹੈ ਇਹ ਬੱਚਾ ਜਲਦੀ ਹੀ ਸਿੱਖ ਜਾਵੇਗਾ। ਇਹ ਬਾਲਕ ਛੇਤੀ ਪੜ੍ਹ ਜਾਵੇਗਾ ਅਤੇ ਪਟਵਾਰੀ ਸਾਹਿਬ ਮੈਨੂੰ ਬਹੁਤ ਸਾਰਾ ਧਨ ਦੇਣਗੇ। ਪਾਂਧੇ ਨੇ ਗੁਰੂ ਨਾਨਕ ਜੀ ਨੂੰ ਸਿੱਧੀ ਗਿਣਤੀ ਪੜ੍ਹਾਈ ਹੈ। ਉਪਰੰਤ ਗੁਰੂ ਨਾਨਕ ਜੀ ਨੇ ਇੱਕ ਵਾਰ ਵਿੱਚ ਸਾਰੀ ਗਿਣਤੀ ਸੁਣਾ ਦਿੱਤੀ ਹੈ। ਸ਼ਾਮ ਹੋਈ ਤੇ ਗੁਰੂ ਨਾਨਕ ਦੇਵ ਜੀ ਘਰ ਚਲੇ ਗਏ ਹਨ। ਮਾਤਾ ਜੀ ਆਪਣੇ ਪੁੱਤਰ ਨੂੰ ਗੋਦ ਵਿੱਚ ਬਿਠਾ ਕੇ ਬਹੁਤ ਪਿਆਰ ਕਰਦੇ ਹਨ ਅਤੇ ਕਹਿੰਦੇ, ਅੱਜ ਮੇਰਾ ਪੁੱਤਰ ਸਕੂਲ ਜਾ ਕੇ ਆਇਆ ਹੈ। ਮੇਰਾ ਪੁੱਤਰ ਕੀ ਪੜ੍ਹ ਕੇ ਆਇਆ ਹੈ? ਗੁਰੂ ਜੀ ਨੇ ਜਲਦੀ ਨਾਲ ਮਾਤਾ ਜੀ ਨੂੰ ਵੀ ਪਹਾੜਾ ਸੁਣਾ ਦਿੱਤਾ ਹੈ। ਰਾਤ ਹੋ ਗਈ ਹੈ। ਗੁਰੂ ਨਾਨਕ ਜੀ ਨੇ ਪ੍ਰਸ਼ਾਦਾ ਛਕਿਆ ਅਤੇ ਆਰਾਮ ਕੀਤਾ। ਮਾਤਾ-ਪਿਤਾ ਦੇ ਮਨ ਨੂੰ ਬਹੁਤ ਚੈਨ ਆਇਆ। ਦੂਸਰੇ ਦਿਨ ਫੇਰ ਗੁਰੂ ਜੀ ਮਦਰਸੇ ਵਿੱਚ ਪੜ੍ਹਨ ਲਈ ਗਏ ਹਨ। ਮਾਤਾ ਜੀ ਬਹੁਤ ਬੇਚੈਨ ਹਨ। ਕਦੇ ਅੰਦਰ ਬੈਠ ਜਾਂਦੇ, ਕਦੇ ਦਰਵਾਜ਼ੇ ਵਿੱਚ ਖੜ੍ਹ ਕੇ ਆਪਣੇ ਪੁੱਤਰ ਦੀ ਉਡੀਕ ਕਰਦੇ ਅਤੇ ਕਹਿੰਦੇ, ਮੇਰਾ ਪੁੱਤਰ ਪੜ੍ਹਨ ਲਈ ਗਿਆ ਹੈ, ਪਰ ਮੇਰਾ ਘਰ ਦਿਲ ਨਹੀਂ ਲੱਗਦਾ, ਪਤਾ ਨਹੀਂ ਨਾਨਕ ਉੱਥੇ ਕੀ ਕਰਦਾ ਹੋਵੇਗਾ। ਬਾਬਾ ਕਲਿਆਣ ਚੰਦ ਜੀ ਪਟਵਾਰਖਾਨੇ ਨੂੰ ਜਾਂਦੇ ਹੋਏ ਪਾਂਧੇ ਨੂੰ ਪੁੱਛ ਕੇ ਗਏ ਕਿ ਨਾਨਕ ਕਿਵੇਂ ਪੜ੍ਹਦਾ ਹੈ। ਪਾਂਧਾ ਗੁਰੂ ਨਾਨਕ ਜੀ ਦੀ ਉਸਤਤ ਕਰਨ ਲੱਗਾ ਅਤੇ ਕਹਿਣ ਲੱਗਾ, ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਨਾਨਕ ਜੀ ਪਹਿਲਾਂ ਹੀ ਸਭ ਕੁਝ ਜਾਣਦੇ ਹਨ। ਜਦੋਂ ਨਾਨਕ ਜੀ ਮਦਰਸੇ ਪੜ੍ਹਨ ਲਈ ਚਲੇ ਜਾਂਦੇ ਹਨ, ਮਾਤਾ ਜੀ ਹਰ ਸਮੇਂ ਦਰਵਾਜ਼ੇ ਵੱਲ ਵੇਖਦੇ ਰਹਿੰਦੇ ਹਨ। ਇੱਕ ਦਿਨ ਗੁਰੂ ਨਾਨਕ ਜੀ ਮਦਰਸੇ ਤੋਂ ਜਲਦੀ ਘਰ ਆ ਗਏ ਹਨ। ਮਾਤਾ ਜੀ ਕਹਿਣ ਲੱਗੇ, ਪੁੱਤਰ, ਅੱਜ ਤੁਸੀਂ ਜਲਦੀ ਹੀ ਘਰ ਕਿਉਂ ਆ ਗਏ ਹੋ? ਤੁਸੀਂ ਪੜ੍ਹਾਈ ਤੋਂ ਕਿਉਂ ਟਲਦੇ ਹੋ? ਹੋਰ ਬੱਚਿਆਂ ਵਾਂਗ ਪੜ੍ਹਦੇ ਕਿਉਂ ਨਹੀਂ ਹੋ? ਰਾਤ ਤੱਕ ਬੱਚਿਆਂ ਨਾਲ ਖੇਡਦੇ ਰਹਿੰਦੇ ਹੋ। ਹੁਣ ਤੁਹਾਡੇ ਪਿਤਾ ਜੀ ਵੀ ਆ ਕੇ ਤੁਹਾਨੂੰ ਤਾੜਨਗੇ। ਬਾਲਕ ਨਾਨਕ ਜੀ ਦੇ ਅੱਖਾਂ ਵਿੱਚ ਜਲ ਆ ਗਿਆ ਹੈ। ਨਾਨਕ ਜੀ ਨੀਵੀਂ ਪਾ ਕੇ ਮਾਤਾ ਜੀ ਕੋਲ ਖੜ੍ਹੇ ਹਨ ਅਤੇ ਆਪਣੇ ਪੈਰ ਦੇ ਅੰਗੂਠੇ ਨਾਲ ਮਿੱਟੀ ਖੁਰਚ ਰਹੇ ਹਨ। ਹੁਣ ਮਾਤਾ ਜੀ ਨਾਨਕ ਜੀ ਨੂੰ ਗੋਦ ਵਿੱਚ ਬਿਠਾ ਕੇ ਪਿਆਰ ਕਰਨ ਲੱਗੇ ਅਤੇ ਕਹਿਣ ਲੱਗੇ, ਪੁੱਤਰ, ਕੋਈ ਗੱਲ ਨਹੀਂ, ਅਸੀਂ ਨਹੀਂ ਪੜ੍ਹਨਾ, ਅੱਗ ਲੱਗੇ ਇਹੋ ਜਿਹੀ ਪੜ੍ਹਾਈ ਨੂੰ। ਤੇਰੇ ਪਿਤਾ ਨੂੰ ਵੀ ਮੈਂ ਸਮਝਾ ਦੇਵਾਂਗੀ ਕਿ ਨਾਨਕ ਨੂੰ ਕੁਝ ਨਹੀਂ ਕਹਿਣਾ। ਪਰ ਪੁੱਤਰ, ਜੇ ਤੂੰ ਪੜ੍ਹ ਲਵੇਂ, ਮੈਂ ਤੈਨੂੰ ਰੋਜ਼ ਮਿੱਠੀਆਂ-ਮਿੱਠੀਆਂ ਚੀਜ਼ਾਂ ਖਵਾਇਆ ਕਰਾਂਗੀ। ਜੇ ਤੂੰ ਸਾਰਾ ਲੇਖਾ-ਜੋਖਾ ਕਰਨਾ ਸਿੱਖ ਜਾਵੇਂ, ਫਿਰ ਤੂੰ ਪਟਵਾਰਖਾਨੇ ਵਿੱਚ ਕਾਮਯਾਬ ਹੋ ਜਾਵੇਂਗਾ। ਤੂੰ ਹੋਰ ਵੀ ਬਹੁਤ ਸਾਰੇ ਕੰਮ ਕਰ ਸਕੇਂਗਾ। ਸ਼ਾਮ ਨੂੰ ਬਾਬਾ ਕਲਿਆਣ ਚੰਦ ਜੀ ਘਰ ਆਏ। ਉਹਨਾਂ ਵੇਖਿਆ ਕਿ ਨਾਨਕ ਜੀ ਵਿਹੜੇ ਵਿੱਚ ਖੇਡ ਰਹੇ ਹਨ। ਪਿਤਾ ਨੇ ਪੁੱਤਰ ਨੂੰ ਆਪਣੇ ਗਲੇ ਨਾਲ ਲਗਾਇਆ ਹੈ। ਪਿਤਾ ਜੀ ਮੰਜੇ 'ਤੇ ਬੈਠ ਗਏ ਹਨ ਅਤੇ ਉਹਨਾਂ ਨਾਨਕ ਜੀ ਨੂੰ ਆਪਣੀ ਗੋਦ ਵਿੱਚ ਬਿਠਾ ਲਿਆ ਹੈ। ਕਹਿਣ ਲੱਗੇ, ਪੁੱਤਰ, ਅੱਜ ਦੱਸੋ ਕਿੰਨੇ ਪਹਾੜੇ ਪੜ੍ਹ ਕੇ ਆਏ ਹੋ? ਨਾਨਕ ਜੀ ਦੋਵੇਂ ਹੱਥ ਫੈਲਾ ਕੇ ਕਹਿਣ ਲੱਗੇ, ਇੰਨੇ ਸਾਰੇ। ਕਲਿਆਣ ਚੰਦ ਜੀ ਕਹਿਣ ਲੱਗੇ, ਪੁੱਤਰ, ਮੈਨੂੰ ਵੀ ਸੁਣਾ ਦੇਵੋ। ਗੁਰੂ ਨਾਨਕ ਜੀ ਨੇ ਇੱਕ ਵਾਰ ਵਿੱਚ ਸਾਰੇ ਹੀ ਪਹਾੜੇ ਸੁਣਾ ਦਿੱਤੇ।
ਨਾਨਕ ਜੀ ਪਿਤਾ ਜੀ ਦੀ ਗੋਦ ਵਿੱਚੋਂ ਉੱਠ ਕੇ ਮਿੱਟੀ ਵਿੱਚ ਖੇਡਣ ਲੱਗ ਗਏ ਹਨ। ਨਾਲ ਹੀ ਪਹਾੜੇ ਸੁਣਾਈ ਜਾਂਦੇ ਹਨ। ਬਾਬਾ ਕਲਿਆਣ ਚੰਦ ਜੀ ਅਤੇ ਮਾਤਾ ਜੀ ਬਹੁਤ ਹੈਰਾਨ ਹਨ ਕਿ ਇਸ ਨੇ ਇੱਕ ਦਿਨ ਵਿੱਚ ਹੀ ਸਾਰੇ ਪਹਾੜੇ ਕਿਵੇਂ ਸਿੱਖ ਲਏ ਹਨ। ਨਾਨਕ ਜੀ ਦੇ ਸਾਥੀ ਆ ਗਏ ਹਨ ਅਤੇ ਗੁਰੂ ਨਾਨਕ ਜੀ ਆਪਣੇ ਸਾਥੀਆਂ ਨਾਲ ਖੇਡਣ ਲਈ ਬਾਹਰ ਦੌੜ ਗਏ ਹਨ। ਨਾਨਕ ਜੀ ਰਾਤ ਤੱਕ ਬੱਚਿਆਂ ਨਾਲ ਖੇਡਦੇ ਰਹਿੰਦੇ ਹਨ। ਜਦੋਂ ਰਾਤ ਹੋ ਗਈ, ਨਾਨਕ ਜੀ ਸਾਰੇ ਬੱਚਿਆਂ ਨੂੰ ਪਰਮੇਸ਼ਰ ਦੀ ਕੋਈ ਕਥਾ ਸੁਣਾਉਣ ਲੱਗੇ। ਸਾਰੇ ਬਾਲਕ ਪਿਆਰ ਨਾਲ ਸੁਣ ਰਹੇ ਹਨ। ਸਾਰੇ ਬੱਚੇ ਨਾਨਕ ਜੀ ਦੀਆਂ ਗੱਲਾਂ ਸੁਣ ਕੇ ਮੋਹਿਤ ਹੋ ਜਾਂਦੇ ਹਨ। ਹਨੇਰਾ ਹੋ ਗਿਆ ਹੈ, ਕੋਈ ਵੀ ਬੱਚਾ ਆਪਣੇ ਘਰ ਨਹੀਂ ਜਾਂਦਾ। ਸਭ ਦੇ ਮਾਤਾ-ਪਿਤਾ ਬੁਲਾਉਣ ਲਈ ਆਉਂਦੇ ਹਨ। ਮਾਪੇ ਧੱਕੇ ਨਾਲ ਬੱਚਿਆਂ ਨੂੰ ਖਿੱਚ-ਖਿੱਚ ਕੇ ਘਰ ਲੈ ਕੇ ਜਾਂਦੇ ਹਨ, ਪਰ ਬੱਚਿਆਂ ਦੀ ਰੁਚੀ ਨਾਨਕ ਜੀ ਦੀਆਂ ਗੱਲਾਂ ਸੁਣਨ ਵਿੱਚ ਬਣੀ ਰਹਿੰਦੀ ਹੈ।